ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਦੇ ਹਾਂ ਵੇ ਪ੍ਰੋਟੀਨ ਕੀ ਚੀਜ਼ ਹੈ। ਇਸ ਕਿਤਾਬ ਵਿੱਚ ਵੇ ਪ੍ਰੋਟੀਨ ਦਾ ਜ਼ਿਕਰ ਕਰਨ ਦਾ ਫੈਸਲਾ ਮੇਰੇ ਲਈ ਕੁਝ ਹਿਚਕਚਾਹਟ ਵਾਲਾ ਸੀ। ਕਾਰਨ ਇਹ ਨਹੀਂ ਸੀ ਕਿ ਵੇ ਪ੍ਰੋਟੀਨ ਬਾਰੇ ਮੈਨੂੰ ਆਪਣੀ ਜਾਣਕਾਰੀ ਤੇ ਕੋਈ ਸ਼ੱਕ ਸੀ, ਪਰ ਜਦੋਂ ਤੁਹਾਡੇ ਆਸ-ਪਾਸ ਦੇ ਜ਼ਿਆਦਾਤਰ ਲੋਕ ਵੇ ਪ੍ਰੋਟੀਨ ਦਾ ਨਾਮ ਸੁਣਦੇ ਹੀ ਉਸ ਦੇ ਨੁਕਸ ਗਿਣਾਉਣੇ ਸ਼ੁਰੂ ਕਰ ਦੇਣ, ਤਾਂ ਵੇ ਪ੍ਰੋਟੀਨ ਬਾਰੇ ਇੱਕ ਵੀ ਹਾਂ ਪੱਖੀ ਸ਼ਬਦ ਬੋਲਣਾ ਉਖਲੀ ਵਿੱਚ ਸਿਰ ਦੇਣ ਦੇ ਸਮਾਨ ਹੈ। ਅੱਜ ਤੋਂ ਕੁਝ ਸਾਲ ਪਹਿਲਾਂ ਸ਼ਾਇਦ ਮੈਂ ਖੁਦ ਉਹਨਾਂ ਲੋਕਾਂ ਵਿੱਚ ਸ਼ਾਮਲ ਸੀ ਜਿਨ੍ਹਾਂ ਦੀ ਵੇ ਪ੍ਰੋਟੀਨ ਪ੍ਰਤੀ ਸਿਰਫ ਨਾਂਹ ਪੱਖੀ ਵਿਚਾਰ ਹੋਣ, ਪਰ ਇੱਕ ਤਰਕਸ਼ੀਲ ਸੋਚ ਰੱਖਦੇ ਹੋਏ ਜਦ ਮੈਂ ਵੇ ਪ੍ਰੋਟੀਨ ਦੇ ਬਾਰੇ ਡੂੰਘਾ ਅਧਿਐਨ ਕਰਨ ਤੋਂ ਬਾਅਦ ਆਪਣੇ ਉੱਤੇ ਤਜਰਬਾ ਕੀਤਾ, ਤਾਂ ਵੇ ਪ੍ਰੋਟੀਨ ਦੇ ਫਾਇਦੇ ਨੁਕਸਾਨ ਬਾਰੇ ਜੋ ਵੀ ਮੇਰੇ ਵਿਚਾਰ ਬਣੇ, ਉਹੀ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ ਹਾਂ। ਜੇਕਰ ਕਿਸੇ ਨੂੰ ਵੀ ਮੇਰੇ ਵੱਲੋਂ ਅੱਗੇ ਦਿੱਤੀ ਗਈ ਜਾਣਕਾਰੀ ਨਾਲ ਅਸਹਿਮਤੀ ਹੋਵੇ, ਤਾਂ ਮੇਰੀ ਗੁਜ਼ਾਰਿਸ਼ ਹੈ ਕਿ ਮੇਰੇ ਇਸ ਬਾਰੇ ਸਵਾਲ ਕੀਤੇ ਜਾਣ ਉੱਤੇ ਅਧਿਐਨ ਹੋਰ ਡੂੰਘਾ ਕੀਤਾ ਜਾਵੇ। ਸਵਾਲਾਂ ਦੇ ਜਵਾਬ ਦੇਣ ਦੀ ਪੂਰੀ ਕੋਸ਼ਿਸ਼ ਮੈਂ ਵੀ ਕਰਾਂਗਾ ਤੇ ਤੁਸੀਂ ਵੀ ਮੈਨੂੰ ਸਵਾਲ ਕਰਕੇ ਪੁੱਛਿਓ। ਅਸੀਂ ਪਹਿਲਾਂ ਗੱਲ ਕੀਤੀ ਸੀ ਕਿ ਵੀਹ ਤਰ੍ਹਾਂ ਦੇ ਵੱਖੋ ਵੱਖਰੇ ਅਮੀਨੋ ਐਸਿਡ ਨੂੰ ਜੋੜਨ ਨਾਲ ਵੱਖੋ ਵੱਖਰੇ ਕਿਸਮ ਦੇ ਪ੍ਰੋਟੀਨ ਬਣਦੇ ਹਨ। ਵੇ ਪ੍ਰੋਟੀਨ ਵੀ ਇੱਕ ਕਿਸਮ ਦਾ ਪ੍ਰੋਟੀਨ ਹੀ ਹੈ ਜੋ ਬਚਪਨ ਵਿੱਚ ਬੱਚੇ ਨੂੰ ਮਾਂ ਦੇ ਦੁੱਧ ਵਿੱਚੋਂ ਮਿਲਦਾ ਹੈ। ਗਾਂ ਜਾਂ ਮੱਝ ਦੇ ਦੁੱਧ ਵਿਚਲੇ ਕੈਸੀਨ ਪ੍ਰੋਟੀਨ ਦੇ ਮੁਕਾਬਲੇ ਕਿਸੇ ਇਨਸਾਨ ਲਈ ਵੇ ਪ੍ਰੋਟੀਨ ਹਜ਼ਮ ਕਰਨਾ ਜ਼ਿਆਦਾ ਸੌਖਾ ਹੈ, ਕਿਉਂਕਿ ਕੁਦਰਤ ਵੱਲੋਂ ਇਹ ਇਨਸਾਨੀ ਬੱਚੇ ਦੀ ਖਪਤ ਲਈ ਹੀ ਬਣਾਇਆ ਗਿਆ ਹੈ। ਕਿਸੇ ਵੀ ਕੁਦਰਤੀ ਖਾਣੇ ਵਿੱਚੋਂ ਮਨੁੱਖੀ ਮਾਵਾਂ ਦੇ ਦੁੱਧ ਵਿੱਚ ਇਸ ਦੀ ਮਾਤਰਾ ਸਭ ਤੋਂ ਵੱਧ ਹੈ। ਹੁਣ ਜੇ ਅਸੀਂ ਹਿਸਾਬ ਲਗਾਉਣਾ ਹੋਵੇ ਕਿ ਸੌ ਗ੍ਰਾਮ ਵਿੱਚ ਪ੍ਰੋਟੀਨ ਖਾਣ ਦੇ ਉਸ ਵਿੱਚੋਂ ਕਿੰਨਾ ਸਾਡੇ ਸਰੀਰ ਦੀਆਂ ਮਾਸਪੇਸ਼ੀਆਂ ਦਾ ਹਿੱਸਾ ਬਣ ਜਾਂਦਾ ਹੈ, ਤਾਂ ਵੇ ਪ੍ਰੋਟੀਨ ਬਾਨਵੇਂ ਪ੍ਰਤੀਸ਼ਤ, ਮਤਲਬ ਸੌ ਗ੍ਰਾਮ ਵੇ ਪ੍ਰੋਟੀਨ ਖਾਓਗੇ ਤਾਂ ਉਹ ਤੁਹਾਡੀਆਂ ਮਾਸਪੇਸ਼ੀਆਂ ਨੂੰ ਬਾਨਵੇਂ ਪਰਸੈਂਟ ਲੱਗੂਗਾ। ਕਹਿਣ ਤੋਂ ਭਾਵ ਕਿ ਸੌ ਚੋਂ ਬਾਨਵੇਂ ਪ੍ਰਤੀਸ਼ਤ ਸਾਡਾ ਸਰੀਰ ਵਰਤ ਲੈਂਦਾ ਹੈ ਅਤੇ ਸਿਰਫ ਅੱਠ ਪ੍ਰਤੀਸ਼ਤ ਉਸੇ ਤਰ੍ਹਾਂ ਬਾਹਰ ਨਿਕਲ ਜਾਂਦਾ ਹੈ। ਇਸ ਮਾਮਲੇ ਵਿੱਚ ਵੇ ਪ੍ਰੋਟੀਨ ਸਿਰਫ ਅੰਡੇ ਦੇ ਚਿੱਟੇ ਹਿੱਸੇ ਤੋਂ ਹੀ ਪਿੱਛੇ ਹੈ, ਜੋ ਕਿ ਸੌ ਵਿੱਚੋਂ ਚੁਰਾਨਵੇਂ ਸਾਡੇ ਸਰੀਰ ਵੱਲ ਵਰਤਿਆ ਜਾਂਦਾ ਹੈ। ਪਰ ਸ਼ਾਕਾਹਾਰੀ ਖਾਣੇ ਵਿੱਚ ਪ੍ਰੋਟੀਨ ਗੁਣਵੱਤਾ ਦੀ ਗੱਲ ਕਰੀਏ ਤਾਂ ਵੇ ਪ੍ਰੋਟੀਨ ਸਭ ਤੋਂ ਉੱਪਰ ਹੈ। ਤਾਂ ਦੋਸਤੋ, ਆਪਣੇ ਚੈਨਲ ਦੇ ਨਾਲ ਬਣੇ ਰਹੋ, ਆਪਾਂ ਵੇ ਪ੍ਰੋਟੀਨ ਦੇ ਬਾਰੇ ਅੱਗੇ ਸਟੈਪ ਬਾਈ ਸਟੈਪ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।